ਤਾਂ ਦੋਸਤੋ, ਮੈਂ ਹੁਣੀ ਹੁਣੀ ਇੱਕ ਵੀਡੀਓ ਦੇਖੀ, ਸ਼ਾਇਦ ਪਿੰਡ ਲਾਲਿਆਣਾ ਦਾ ਕਿਸਾਨ ਸੀਗਾ ਜਿਸ ਨੇ ਆਪਣੀ ਤਿੰਨ ਕਿੱਲੇ ਕਣਕ ਵਾਹ ਦਿੱਤੀ। ਮਜਬੂਰੀ ਕੀ ਸੀ? ਕਹਿੰਦਾ ਮੇਰੀ ਕਣਕ ਨੂੰ ਕੀੜਾ ਪੈ ਗਿਆ। ਆਹੀ ਸੁੰਡੀ ਆਪਣੇ ਖੇਤਾਂ 'ਚ ਵੀ ਹੈਗੀ ਨਾ, ਕਿਸੇ ਦੇ ਘੱਟ ਆ, ਕਿਸੇ ਦੇ ਵੱਧ ਆ, ਕਿਸੇ ਦੇ ਦੌਗੀਆਂ ਪਾਤੀਆਂ। ਕਹਿੰਦਾ ਬਹੁਤ ਸਪਰੇਹਾਂ ਕੀਤੀਆਂ, ਮਰੀ ਨਹੀਂ। ਅੱਕ ਕੇ ਕੌੜਾ ਘੁੱਟ ਭਰ ਕੇ ਕਹਿੰਦਾ ਮੈਂ ਆਪਣੀ ਤਿੰਨ ਕਿੱਲੇ ਕਣਕ ਹੀ ਵਾਹਤੀ। ਉਸ ਤੋਂ ਵੀ ਵੱਡੀ ਗੱਲ, ਗੌਰ ਕਰਨ ਵਾਲੀ ਗੱਲ ਆ, ਕਹਿੰਦਾ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਤੀ, ਹਾਲੇ ਤੱਕ ਇੱਕ ਵੀ ਖੇਤੀਬਾੜੀ ਅਧਿਕਾਰੀ ਨੇ ਮੇਰੀ ਬਾਂਹ ਨਹੀਂ ਫੜੀ, ਕਹਿੰਦੇ ਸਾਡੇ ਹੱਥ ਖੜੇ ਆ। ਤਾਂ ਦੋਸਤੋ, ਇਹ ਉਦੋਂ ਬੜੀ ਛੇਤੀ ਆਉਂਦੇ ਸੀਗੇ ਜਦੋਂ ਆਪਣੇ ਖੇਤਾਂ ਦੇ ਵਿੱਚ ਅੱਗ ਲੱਗਦੀ ਸੀ, ਧੂੰਆਂ ਨਿਕਲਦਾ ਨਹੀਂ ਸੀਗਾ। ਛੁੱਟੀ ਵਾਲੇ ਦਿਨ ਵੀ ਚੱਪਲਾਂ ਦੇ ਵਿੱਚ ਖੇਤੀਬਾੜੀ ਅਧਿਕਾਰੀ ਤੋਂ ਲੈ ਕੇ ਪੁਲਿਸ ਤੱਕ ਗੱਡੀਆਂ ਦੇ ਗੱਡੀਆਂ ਆਪਣੇ ਖੇਤਾਂ ਤੱਕ ਆ ਜਾਂਦੀਆਂ ਸੀਗੀਆਂ। ਕਹਿੰਦੇ ਹਾਂ ਵੀ ਅੱਗ ਕਿਵੇਂ ਲਾਈ, ਲੱਖਾਂ ਕਰੋੜਾਂ ਰੁਪਏ ਦੀਆਂ ਸਬਸਿਡੀਆਂ ਤੁਹਾਨੂੰ ਦਿੱਤੀਆਂ ਸੀ, ਐਡੇ ਐਡੇ ਵੱਡੇ ਮਸ਼ੀਨਰੀਆਂ ਤੁਹਾਨੂੰ ਦਿੱਤੀਆਂ ਸੀ, ਕੱਟੋ ਪਰਚਾ, ਅੱਗ ਕਿਵੇਂ ਲਾਉਂਦਾ। ਤਾਂ ਦੋਸਤੋ, ਡੱਬੀ ਦੇ ਵਿੱਚੋਂ ਸੀਖ ਨਹੀਂ ਨਿਕਲਦੀ ਸੀ। ਪਹਿਲਾਂ ਜਾਂ ਪਹਿਲਾਂ ਹੀ ਇਹ ਖੜੇ ਹੁੰਦੇ ਸੀਗੇ, ਹੁਣ ਕਿੱਧਰ ਗਏ, ਹੁਣ ਕਿਉਂ ਨਹੀਂ ਆ ਰਿਹਾ? ਸ਼ਾਇਦ ਇਹਨਾਂ ਨੂੰ ਠੰਡ ਲੱਗਦੀ ਹੋਣੀ ਆ, ਆਹੀ ਕਾਰਨ ਹੋਣਾ, ਹੋਰ ਕੀ ਕਾਰਨ ਆ। ਤਾਂ ਦੋਸਤੋ, ਕਿਸਾਨ ਦੇ ਆਹ ਹਾਲਾਤ ਵੀ ਆ। ਨਰਮਾ ਕਿਸਾਨਾਂ ਨੇ ਵਾਹਤਾ, ਜਿੰਨਾ ਨੁਕਸਾਨ ਇਸ ਵਾਰ Gulabi sundi ਨੇ ਨਰਮੇ ਦਾ ਕੀਤਾ ਨਾ, ਇਸ ਸਾਲ ਹੋਰ ਕਿਸੇ ਸਾਲ ਨਹੀਂ ਕੀਤਾ। ਕਿਸ ਆਪਣੇ ਕਿਸਾਨ ਵੀਰਾਂ ਨੇ ਕਰਜ਼ਾ ਚੁੱਕ ਚੁੱਕ ਕੇ ਸਪਰੇਹਾਂ ਕੀਤੀਆਂ, ਤਾਂ ਵੀ ਹਾਲਾਤ ਇਹੋ ਜਿਹੇ ਬਣੇ ਹੋਏ ਆ, ਟਿੰਡੇ ਤੋੜਨ ਤੱਕ ਨਹੀਂ ਮਿਲੇ ਕਿਸਾਨ ਵੀਰਾਂ ਨੂੰ। ਹੁਣ ਦੇਖੋ ਉਹਨਾਂ ਨਰਮੇ ਵਾਲੇ ਕਿਸਾਨ ਵੀਰਾਂ ਦਾ ਕੀ ਹਾਲਾਤ ਹੋਣਗੇ, ਆਪਣੇ ਬੱਚੇ ਕਿਵੇਂ ਪਾਲਣਗੇ। ਨਾ ਨਾ, ਇਹ ਵੀਡੀਓ ਨਹੀਂ ਪਾਉਣੀ ਅਸੀਂ। ਕਿਸਾਨ ਹੁਣ ਆਪਣੀ ਕਣਕ ਵਾਹ ਰਹੇ ਆ, ਇਹ ਵੀਡੀਓ ਵੀ ਨਹੀਂ ਪਾਉਣੀ ਅਸੀਂ। ਕਿੰਨਾ ਵੱਡਾ ਮਰਜ਼ੀ ਨੁਕਸਾਨ ਹੋ ਰਿਹਾ ਯਾਰ, ਕਿਸਾਨ ਖੁਦਕੁਸ਼ੀ ਕਿਉਂ ਨਾ ਕਰ ਲਈ, ਇਹ ਵੀਡੀਓ ਨਹੀਂ ਪਾਉਣੀ ਅਸੀਂ। ਕਿਹੜੀ ਵੀਡੀਓ ਪਾਉਣੀ ਆ? ਹੁਣ ਜਿਹਨੂੰ ਕੈਮਰਾ ਤੱਕ ਫੜਨਾ ਨਹੀਂ ਆਉਂਦਾ ਸੀ ਨਾ, ਉਹ ਵੀ ਆਪਣੇ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਆ ਜਾਂਦਾ ਸੀਗਾ। ਆਹ ਦੇਖੋ ਵੱਡੇ ਅੰਨਦਾਤਾ, ਇਹਨਾਂ ਨੂੰ ਆਪਣੇ ਬੱਚਿਆਂ ਦੇ ਮੂੰਹ ਨਹੀਂ ਦਿਖਦੇ, ਸਾਰੀ ਹਵਾ ਗੰਦੀ ਕਰਤੀ। ਸਿਰਫ ਪੰਦਰਾਂ ਵੀਹ ਦਿਨ ਕੰਮ ਚੱਲਿਆ ਹੋਣਾ ਇਹ, ਤੇ ਆਪਣੇ ਕਿਸਾਨ ਵੀਰਾਂ ਨੂੰ ਫੁੱਲ ਬਦਨਾਮ ਕਰਤਾ। ਇੱਥੋਂ ਤੱਕ ਕਿ ਧਰਤੀ ਉੱਤੇ ਪਾਣੀ ਮੁੱਕਿਆ ਨਹੀਂ, ਪਹਿਲੇ ਹੀ ਕਿਸਾਨ ਵੀਰ ਬਦਨਾਮ ਆ, ਕਦੇ ਝੋਨਾ ਲਾਉਂਦੇ ਆ ਇਹ। ਧਰਤੀ ਉੱਤੇ ਪਾਣੀ ਮੁਕਾਉਣ ਦਾ ਸਿਰਫ ਕਿਸਾਨ ਹੀ ਜ਼ਿੰਮੇਵਾਰ ਹੋਊਗਾ, ਹੋਰ ਕੋਈ ਨਹੀਂ। ਆਹ ਕੰਮ ਕਰਨਗੇ, ਪਰ ਕਿਸਾਨ ਵੀਰ ਖੁਦਕੁਸ਼ੀ ਕਰ ਇੰਨਾ ਵੀ ਨਹੀਂ। ਜੇ ਕਿਸਾਨ ਵੀਰ ਕੋਠੀ ਪਾ ਲੈਂਦਾ ਨਾ, ਕਰਜ਼ਾ ਚੱਕ ਕੇ ਕੋਠੀ ਪਾ ਲਈ, ਹੁਣ ਕਰਦਾ ਖੁਦਕੁਸ਼ੀ। ਆਹ ਜਿਹੜੇ ਹਾਲਾਤ ਆ ਇਹ ਨਹੀਂ ਦਿਖਦੇ। ਤਾਂ ਦੋਸਤੋ, ਮੇਰੇ ਕਹਿਣ ਦਾ ਮਤਲਬ ਮਾੜੇ ਸਮੇਂ ਦੇ ਵਿੱਚ ਆਪਣੇ ਕਿਸਾਨ ਵੀਰਾਂ ਨਾਲ ਕੋਈ ਨਹੀਂ ਖੜਦਾ। ਇਸ ਲਈ ਆਪਣਾ ਏਕਾ ਬਣਾ ਕੇ ਰੱਖੋ। ਆਪਣਾ ਚੰਗਾ ਕੀ ਆ, ਮਾੜਾ ਕੀ ਆ, ਆਪਾਂ ਡਿਸਾਈਡ ਕਰਨਾ। ਇੱਥੋਂ ਤੱਕ ਕਿ ਮੈਂ ਕਈ ਕਿਸਾਨ ਵੀਰ ਦੇਖੇ ਆ ਆਪਣੇ ਕਿਸਾਨ ਵੀਰਾਂ ਨੂੰ ਭੰਡੀ ਜਾਂਦੇ ਆ। ਇਸ ਲਈ ਦੋਸਤੋ, ਆਪਾਂ ਇਹ ਕੰਮ ਨਹੀਂ ਕਰਨਾ, ਨਾ ਨਾ। ਹੁਣ ਦੇਖੋ ਆਪਣੇ ਹਾਲਾਤ ਕੀ ਆ, ਕੌਣ ਖੜ ਰਿਹਾ ਆਪਣੇ ਨਾਲ, ਕਿੰਨੀਆਂ ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀਆਂ ਆਪਣੀਆਂ। ਤਾਂ ਜਦੋਂ ਆਪਾਂ ਅੱਗ ਲਾਵਾਂਗੇ ਉਦੋਂ ਵਾਇਰਲ ਹੋ ਜਾਣਗੇ ਵੀਡੀਓ, ਕਿਸਾਨ ਹੀ ਮਾੜੇ ਆ। ਤਾਂ ਦੋਸਤੋ, ਹੁਣ ਆਪਣੇ ਕਿਸਾਨ ਵੀਰ ਕਰਜ਼ਾ ਚੁੱਕਣਗੇ ਤਾਂ ਹੋਰ ਕੀ ਕਰਨਗੇ? ਕਿਉਂ ਫਸਲਾਂ ਆਪਣੀ ਹੋਣੀ ਤਾਂ ਆਪਾਂ ਕਰਜ਼ੇ ਹੀ ਚੁੱਕਣਾ। ਕਿਸਾਨ ਵੀਰ ਖੁਦਕੁਸ਼ੀ ਕਰ ਕਰੂਗਾ, ਆਖਣਗੇ ਨਹੀਂ ਨਹੀਂ ਫਸਲ ਕਾਹਨੂੰ ਮਰੀ ਸੀ, ਇਹਨੇ ਤਾਂ ਵੱਡੀ ਕੋਠੀ ਪਾ ਲਈ ਤਾਂ ਕਰਕੇ ਖੁਦਕੁਸ਼ੀ ਕੀਤੀ ਹੈ, ਨਾ ਚੱਕਦਾ ਕਰਜ਼ਾ, ਕਿਹਨੇ ਆਖਿਆ ਸੀ ਚੁੱਕਣ ਨੂੰ? ਤਾਂ ਦੋਸਤੋ, ਇਸ ਲਈ ਏਕਾ ਬਣਾਓ।
ਆਪਣੇ ਖੇਤ ਜਾ ਕੇ ਗੇੜਾ ਮਾਰੋ, ਕਿਤੇ ਤੁਹਾਡੇ ਤਾਂ ਨਹੀਂ ਇਹ ਸੁੰਡੀ ਪੈ ਰਹੀ। ਜੇਕਰ ਸੁੰਡੀ ਪਈ ਹੈ ਤਾਂ ਤੁਰੰਤ ਹੱਲ ਕਰੋ। ਵੈਸੇ ਦੋਸਤੋ, ਇਸ ਦੇ ਉੱਪਰ ਨਾ ਹਾਲੇ ਤੱਕ ਕਿਸੇ ਵੀ ਸਪਰੇਅ ਦਾ ਕੋਈ ਬਾਹਲਾ ਵਧੀਆ ਕੰਟਰੋਲ ਨਹੀਂ ਹੈਗਾ। ਹਾਂ, ਜਿਵੇਂ ਹੀ ਠੰਡ ਵੱਧਦੀ ਹੈ, ਇਹ ਆਪਣੇ ਆਪ ਕੰਟਰੋਲ ਹੋ ਜਾਂਦੀ ਹੈਗੀ। ਤਾਂ ਦੋਸਤੋ, ਇੰਨਾ ਕੁ ਧਿਆਨ ਰੱਖੋ, ਆਪਣੇ ਖੇਤਾਂ ਵਿੱਚ ਗੇੜਾ ਜ਼ਰੂਰ ਮਾਰੋ, ਆਪਣਾ ਚੰਗਾ ਮਾੜਾ ਆਪਾਂ ਆਪ ਸੋਚਣਾ ਸਭ ਤੋਂ ਵੱਡੀ ਗੱਲ ਹੈ। ਏਕਾ ਬਣਾ ਕੇ ਰੱਖੋ ਤੇ ਹੁਣ ਇਹ ਵੀ ਯਾਦ ਰੱਖੋ ਕਿ ਆਪਣੇ ਮਾੜੇ ਸਮੇਂ ਦੇ ਵਿੱਚ ਕੌਣ ਕੌਣ ਆਪਣੇ ਨਾਲ ਖੜਦਾ ਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।